ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਪਿੰਡ ਲਹਿਰਾ ਬੇਗਾ, ਬਾਈ ਸੁੱਖੀ ਦੇ ਘਰੋਂ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਤੋਕੜ ਗੱਭਣ ਮੱਝ ਹੈ, ਇੱਕ ਮਿੱਤਰੋ ਪਹਿਲੇ ਸੂਏ ਸੂਣ ਵਾਲੀ ਭਲੂਣ ਵੈੜ ਹੈ। ਫੁੱਲ ਕੱਦ ਕਾਠ ਹੈ, ਫੁੱਲ ਵੇਲ ਹੈ, ਰੰਗ ਵੀ ਮਿੱਤਰੋ ਬਹੁਤ ਸੋਹਣਾ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਵੱਡਾ ਕੱਦ ਕਾਠ ਤੇ ਵੇਲ ਵੀ ਚੰਗੀ ਹੈ। ਸੂਣ ਦੇ ਮੇਰਾ ਅੰਦਾਜ਼ਾ ਵੀ 2-4 ਦਿਨ ਬਾਕੀ ਨੇ। ਤੇ ਦੂਜੇ ਨੰਬਰ ਤੇ ਤੋਕੜ ਗੱਭਣ ਆ, ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਹੀ ਲਵਾਂਗੇ। ਤੇ ਕੱਲਾ ਕੱਲਾ ਨਗ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਠੀਕ ਹੈ ਬਾਈ।
ਠੀਕ ਹੈ। ਬੈੜ ਦਾ ਸੂਆ ਪਹਿਲਾ?
ਹਾਂਜੀ, ਪਹਿਲਾ ਸੂਆ ਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹ 4 ਤਰੀਕ ਨੂੰ ਦਿਨ ਪੂਰੇ ਆ ਜੀ, ਮਨ ਉੱਤੇ ਕੋਈ ਲੈ ਜਾਓ ਗੱਲ ਵੱਖਰੀ ਹੈ ਜੀ।
4 ਤਰੀਕ ਨੂੰ।
ਹਾਂਜੀ।
ਠੰਡੀ ਸੀਲ ਫੁੱਲ ਆ ਹਨਾ?
ਹਾਂਜੀ ਹਾਂਜੀ, ਪੂਰੀ ਠੰਡੀ ਸੀਲ ਹੈ ਜੀ।
ਠੀਕ ਹੈ, ਓਕੇ।
ਆਹ ਜੀ ਇੱਧਰ ਮੱਝ ਹੈ ਜੀ ਆਪਣੀ।
ਤੇ ਇਹਦਾ ਰੇਟ ਕੀ ਕਰਨਾ ਜੀ ਆਪਾਂ?
ਰੇਟ 1.10 ਆ ਜੀ ਇਹਦਾ।
1.10 ਮਾਨਤਾਨ ਹੋਊ, ਤੋਰੋ ਜੀ ਇੱਕ ਵਾਰੀ।
ਹਾਂਜੀ, ਵਿੱਚੋਂ ਮਾਨ ਤਾਨ ਹਾਂਜੀ ਕਰਾਂਗੇ।
ਫੁੱਲ ਕੱਦ ਕਾਠ ਆ, ਫੁੱਲ ਮਿੱਤਰੋ ਬੇਲ ਆ, ਪਹਿਲੇ ਸੂਏ ਮਿੱਤਰੋ ਇਹਨੇ ਸੂਣਾ, 2-4 ਦਿਨ ਸੂਣ ਦੇ ਵਿੱਚ ਬਾਕੀ ਨੇ। ਤੇ ਰੰਗ ਵੀ ਬਹੁਤ ਸੋਹਣਾ ਤੇ ਕੱਦ ਕਾਠ ਵੀ ਚੰਗਾ ਫਿਰ ਆਪਾਂ ਕਹਿੰਦੇ ਆ। ਤੇ ਸੋਹਣੇ ਮਿੱਤਰੋ ਤਿਆਰ ਹੋ ਰਹੀ ਹੈ। ਤੇ ਸੁੱਖੀ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ।
ਬਾਹਲਾ ਕਰਤਾ
ਬਾਈ ਦਾ ਜਿਹੜਾ ਘਰ ਹੈ ਭੱਠੇ ਵਾਲੇ ਰਾਹ ਤੇ ਬਾਈ ਦਾ ਘਰ ਹੈ, ਪਿੰਡ ਲਹਿਰੇ ਬੇਗੇ ਤੋਂ ਜਦੋਂ ਭੱਠੇ ਵਾਲੇ ਰਾਹ ਨੂੰ ਆਪਾਂ ਜਾਂਦੇ ਆ। ਤੋਰੋ ਜੀ, ਹੌਲੀ ਹੌਲੀ ਫੜ ਜਾ, ਹੌਲੀ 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 ਹੌਲੀ। ਲਿਆਓ ਜੀ, ਲਿਆਓ, ਦੁਬਾਰੇ ਲਿਆਓ। ਜਾਨ ਆ ਨਾ।
ਬੁੜੀਆਂ ਖੋਲ੍ਹ ਨਹੀਂ ਡਰਦੀਆਂ।
ਹਾਂ, ਫਿਰ ਐਂ ਹੁੰਦਾ ਜੀ ਪਹਿਲਣਾ ਦਾ ਤਾਂ, ਪਹਿਲਣਾ ਤਾਂ ਜਦੋਂ ਸੂਕ ਹੀ ਹਟਦੀਆਂ ਨਾ, ਫਿਰ ਠੰਡੀਆਂ ਹੁੰਦੀਆਂ।
ਬੰਨ ਕੇ ਇੱਧਰ ਜਾ ਕੇ
ਵੈਸੇ ਠੰਡੀ ਸੀਲ ਮਿੱਤਰੋ ਫੁੱਲ ਹੈ, ਪਰ ਥੋੜ੍ਹਾ ਜਿਹਾ ਹਾਂ ਅਤੇ ਜਿੱਧਰ ਮਰਜ਼ੀ ਪਾਸੇ ਬਹਿ ਜਾਓ ਹਨਾ।
ਠੰਡੀ ਰੱਖੀ ਲੈ। ਮਰਜ਼ੀ ਕਿਸੇ ਮਰਜ਼ੀ।
ਹਾਂ, ਦੂਜੀ ਸਾਈਡ ਬੈਠੇ ਆ।
ਬਾਹਲੀ ਹੈ ਬਾਈ ਗਰਮ।
ਰੇਟ ਆਪਾਂ 1.10 ਕਰ ਰਹੇ ਹਾਂ ਨਾ, ਠੀਕ ਹੈ, ਮਾਨਤਾਨ ਹੋ ਜਾਣਾ।
ਹਾਂਜੀ, 1.10। ਹਾਂਜੀ, ਮਾਨ ਤਾਨ ਕਿੰਨੇ?
ਤੇ ਦੂਜੇ ਨੰਬਰ ਤੇ ਹੈਗੀ ਆ ਜੀ ਤੋਕੜ ਗੱਭਣ।
ਹਾਂਜੀ, ਤੋਕੜ ਗੱਭਣ।
ਇਹ ਕਿੰਨੇ ਕੁ ਚਿਰ ਦੀ ਗੱਭਣ ਹੋਊਗੀ? ਕਦ?
ਇਹ 5.5 ਮਹੀਨੇ ਹੈਗਾ ਬਾਈ।
5.5 ਮਹੀਨਿਆਂ ਦੀ। ਥੋੜ੍ਹਾ ਕੈਮਰੇ ਤੋਂ ਡਰਦੀ ਆ ਨਾ।
ਹਾਂਜੀ ਹਾਂਜੀ, ਇਹ ਸੂਆ ਜੀ, ਇਹ ਆਪਾਂ ਲਿਆਂਦੀ ਸੀ ਪਹਿਲਾਂ, ਤੀਜੇ ਸੂਏ ਕਹਿ ਕੇ ਲਿਆਂਦੀ, ਉਹ ਚੌਥੇ ਸੂਏ ਹੋਈ।
ਸੂਆ ਕਿਹੜਾ ਹੋਊਗਾ ਜੀ? ਹਾਂਜੀ, ਚੌਥੇ ਸੂਗੇ। ਕਿੰਨਾ ਕੁ ਦੁੱਧ ਦਿੱਤਾ ਸੱਜਰ ਨੇ?
ਦੁੱਧ ਸਾਡੇ ਕੋਲ 12 ਲੀਟਰ ਦਿੱਤਾ ਜੀ ਇਹਨੇ।
12 ਲੀਟਰ।
ਹਾਂਜੀ, ਆਹ ਮਗਰ ਕੱਟੀ ਹੈ ਜੀ।
ਮਗਰਾ ਕੱਟੀ।
ਹਾਂਜੀ,
ਹਾਂ, ਤੋਰੋ ਜੀ ਇੱਕ ਵਾਰੀ। ਥੋੜ੍ਹਾ ਜਿਹਾ ਮਿੱਤਰੋ ਆਪਾਂ ਇਹਨੂੰ ਦੂਰੋਂ ਹੀ ਤੋਰ ਕੇ ਦਿਖਾਵਾਂਗੇ, ਕਿਉਂਕਿ ਘਰੇ ਇਹਨਾਂ ਦੇ ਬਾਈ ਦੇ ਆਮ ਬਗਾਨਾ ਬੰਦਾ ਨਹੀਂ ਆਉਂਦਾ, ਕੁਛ ਡਾਕਟਰੀ ਪੇਸ਼ੇ ਹੋਣ ਕਰਕੇ ਵੀ ਪਸ਼ੂ ਮਿੱਤਰੋ ਸਿਆਣ ਲੈਂਦਾ। ਥਣਾਂ ਦੀ ਸਾਫ਼ ਹੈ ਤੇ 5.5 ਮਹੀਨੇ ਦੀ ਹੋ ਗਈ।
ਹਾਂਜੀ ਹਾਂਜੀ,
5.5 ਮਹੀਨਿਆਂ ਦੀ ਗੱਭਣ ਆ, ਮਗਰ ਮਿੱਤਰੋ ਕੱਟੀ ਹੈ। ਕੈਮਰੇ ਤੋਂ ਡਰਦੀ ਆ ਹਨਾ।
ਮਰਜ਼ੀ ਹੈ ਬੰਦੇ ਦਾ।
ਹਾਂ ਚਲੋ, ਆਹ ਮਿੱਤਰੋ ਮਗਰ ਕੱਟੀ ਹੈ। ਕੱਟੀ ਦੇ ਕੋਈ ਫੋੜ ਸਕਦਾ ਹੈ ਨਹੀਂ ਹੈ ਨਾ?
ਉਹਦੀ ਜਮਾ ਸਾਫ
ਜਮੇ ਜੀ।
ਠੀਕ ਹੈ। ਦੁੱਧ ਬਾਈ ਕਹਿੰਦਾ ਵੀ 12 ਕੁ ਲੀਟਰ ਇਹਨੇ ਕੱਢਿਆ ਤੇ ਘੱਟੋ ਘੱਟ ਮਿੱਤਰੋ 12-15 ਹਜ਼ਾਰ ਦੀ ਕੱਟੀ ਵੀ ਹੈ।
ਚਾਰ ਤੇ ਮਿਲਦੀ ਜੀ ਇੱਕ ਟਾਈਮ ਹੱਥ ਨੇ ਇਹ।
ਕਿੰਨਾ ਕੁ ਦੁੱਧ ਹੋਣਾ?
2 ਕਿਲੋ ਦੁੱਧ ਆਈ, ਚਾਰ ਤੇ ਮਿਲੇ ਇੱਕ ਟਾਈਮ।
ਚਾੜ ਤੇ ਮਿਲਦੀ ਆ 2 ਕਿਲੋ ਦੁੱਧ ਆ। ਮੁੱਲ ਕੀ ਕਰਤਾ ਜਿਹਦਾ ਆਪਾਂ?
ਮੁੱਲ ਇਹ 90,000 ਜੀ।
90।
ਹਾਂਜੀ।
ਮਾਨਤਾਨ ਹੋਏ ਚੋਂ ਵੀ।
ਮਾਨਤਾਨ ਕਰਦਾ ਜੀ ਵਿੱਚੋਂ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
76578 26 26798।
76578 26798।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਸੰਪਰਕ ਇੱਕ ਵਾਰੀ। ਇੱਧਰ ਨੂੰ ਹੱਕ ਜੀ ਮਾੜੇ ਬੈਠ ਦਿਖਾ ਕੇ ਆਪਾਂ ਜੀ, ਲੇਵਾ ਦਿਖਾ ਦੇ ਇੱਕ ਵਾਰੀ। ਲੈ ਲੈ, ਬਹੁਤ ਸੋਹਣੀ ਮਿੱਤਰੋ ਤਿਆਰੀ ਚ ਤੇ 2-4 ਦਿਨ ਸੂਣ ਦੇ ਵਿੱਚ ਬਾਕੀ, ਤੇ ਕੱਦ ਕਾਠ ਵੀ ਫੁੱਲ ਹੈ ਤੇ ਬੇਲ ਵੀ ਮਿੱਤਰੋ ਫੁੱਲ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।